ਕਿ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਬਹਿ ਜਾ ਵਿੱਚ ਮਸੀਤੀਂ, ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ, ਜੇ ਦਿਲੋਂ ਨਵਾਜ਼ ਨਾ ਨੀਤੀ। ਬਾਹਰੋਂ ਧੋਏ ਲੱਤਾਂ ਗੋਡੇ, ਅੰਦਰੇ ਰਹੀ ਪਲੀਤੀ। ਓ ਤੇਰਾ ਦਿਲ ਖੜਾਵੇ ਮੁੰਡੇ ਕੁੜੀਆਂ, ਸਜਦੇ ਕਰੇ ਮਸੀਤੀਂ। ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਵਾਜ਼ ਤੇ ਨੀਤੀ। ਓ ਦੁਨੀਆਦਾਰਾ, ਰੱਬ ਦੇ ਨਾਲ ਵੀ 420 ਤੈਂ ਕੀਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ ਤੁਹਾਡੇ ਸਾਰਿਆਂ ਦੇ ਨਾਲ ਇੱਕ ਬਹੁਤ ਹੀ ਪਿਆਰੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੀ ਹਾਂ ਜੀ। ਨੀਲੋਂ ਵਾਲੀ ਸਰਕਾਰ ਖਵਾਜਾ ਖਿਜ਼ਰ ਵਲੀ ਜੀ ਦੀ ਦਰਗਾਹ, ਜੋ ਕਿ ਨੀਲੋਂ ਪੁਲ ਦੇ ਉੱਤੇ ਸਥਾਪਿਤ ਹੈ, ਜਿੱਥੇ ਦੇ ਕਿ ਗੱਦੀ ਨਸ਼ੀਨ ਬਾਬਾ ਮਨਜੋਤ ਸਿੰਘ ਜੀ ਤੇ ਬੀਬੀ ਸਤਨਾਮ ਕੌਰ ਜੀ ਦੀ ਅਗਵਾਈ ਹੇਠ ਬਾਬਾ ਜੀ ਦਾ ਉਰਸ 13 ਅਪ੍ਰੈਲ ਨੂੰ ਕਰਵਾਇਆ ਜਾ ਰਿਹਾ ਹੈ ਜੀ, ਜਿੱਥੇ ਕਿ ਪੰਜਾਬ ਦੀਆਂ ਬਹੁਤ ਹੀ ਮਸ਼ਹੂਰ ਸ਼ਖਸੀਅਤਾਂ ਨੇ ਆਪੋ ਆਪਣੀ ਹਾਜ਼ਰੀ ਲਗਵਾਉਣ ਲਈ ਆਉਣਾ ਹੈ ਤੇ ਜਿੱਥੇ ਕਿ ਪੰਜਾਬ ਦੇ ਬਹੁਤ ਹੀ ਮਸ਼ਹੂਰ ਅਦਾਕਾਰ ਕਰਮਜੀਤ ਅਨਮੋਲ ਜੀ ਨੇ ਆਪਣੀ ਹਾਜ਼ਰੀ ਲਗਵਾਉਣ ਆਉਣਾ ਹੈ ਜੀ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਬਾਬਾ ਜੀ ਦੀ ਦਰਗਾਹ ਦੇ ਉੱਤੇ ਆਪਣੀ ਹਾਜ਼ਰੀ ਲਗਵਾਉਣ ਲਈ ਜ਼ਰੂਰ ਪਹੁੰਚੋ ਜੀ। ਤੇ ਇਹ ਮੇਲਾ ਸਾਰਾ ਦਿਨ ਲਾਈਵ ਚੱਲਣਾ ਹੈ RAMPAL SINGH NEWS & VLOG ਦੇ ਉੱਤੇ। ਜਿੰਨੀ ਵੀ ਸੰਗਤ ਇਸ ਚੈਨਲ ਨਾਲ ਜੁੜੀ ਹੋਈ ਹੈ, ਤੁਸੀਂ ਸਾਰੇ ਜਣੇ ਲਾਈਵ ਦੇਖ ਸਕਦੇ ਹੋ। ਤੇ ਜਿੰਨੀ ਵੀ ਸੰਗਤ ਆ ਸਕਦੀ ਹੈ ਬਾਬਾ ਜੀ ਦੇ ਦਰਬਾਰ ਦੇ ਉੱਤੇ, ਬੇਨਤੀ ਕਰਦੇ ਹਾਂ ਜੀ ਕਿ ਤੁਸੀਂ ਸਾਰੀ ਸੰਗਤ ਬਾਬਾ ਜੀ ਦੇ ਦਰਬਾਰ ਦੇ ਉੱਤੇ ਆ ਕੇ ਰੌਣਕਾਂ ਲਾਓ ਜੀ ਤੇ ਬਾਬਾ ਜੀ ਤੋਂ ਆਸ਼ੀਰਵਾਦ ਲਓ। ਜੈ ਪੀਰਾਂ ਦੀ। ਕਿ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਬਹਿ ਜਾ ਵਿੱਚ ਮਸੀਤੀਂ, ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ, ਜੇ ਦਿਲੋਂ ਨਵਾਜ਼ ਨਾ ਨੀਤੀ। ਬਾਹਰੋਂ ਧੋਏ ਲੱਤਾਂ ਗੋਡੇ, ਅੰਦਰੇ ਰਹੀ ਪਲੀਤੀ। ਓ ਤੇਰਾ ਦਿਲ ਖੜਾਵੇ ਮੁੰਡੇ ਕੁੜੀਆਂ, ਸਜਦੇ ਕਰੇ ਮਸੀਤੀਂ। ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਵਾਜ਼ ਤੇ ਨੀਤੀ। ਓ ਦੁਨੀਆਦਾਰਾ, ਰੱਬ ਦੇ ਨਾਲ ਵੀ 420 ਤੈਂ ਕੀਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਇੱਕ ਬਹੁਤ ਹੀ ਪਿਆਰੀ ਖੁਸ਼ਖਬਰੀ ਦੇਣ ਜਾ ਰਹੀ ਹਾਂ ਜੀ। ਨੀਲੋਂ ਵਾਲੀ ਸਰਕਾਰ ਖਵਾਜਾ ਖਿਜ਼ਰ ਵਲੀ ਜੀ ਦੀ ਦਰਗਾਹ, ਜੋ ਕਿ ਨੀਲੋਂ ਪੁਲ ਤੇ ਸਥਾਪਿਤ ਹੈ, ਜਿੱਥੇ ਦੇ ਕਿ ਗੱਦੀ ਨਸ਼ੀਨ ਮਨਜੋਤ ਸਿੰਘ ਜੀ ਤੇ ਬੀਬੀ ਸਤਨਾਮ ਕੌਰ ਜੀ ਦੀ ਅਗਵਾਈ ਹੇਠ 13 ਅਪ੍ਰੈਲ ਨੂੰ ਬਾਬਾ ਜੀ ਦਾ ਉਰਸ ਕਰਵਾਇਆ ਜਾ ਰਿਹਾ ਹੈ ਜੀ, ਜਿੱਥੇ ਕਿ ਪੰਜਾਬ ਦੀਆਂ ਬਹੁਤ ਹੀ ਮਸ਼ਹੂਰ ਸ਼ਖਸੀਅਤਾਂ ਨੇ ਆਪੋ ਆਪਣੀ ਹਾਜ਼ਰੀ ਲਗਵਾਉਣ ਆਉਣਾ ਹੈ ਤੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਅਦਾਕਾਰ ਕਰਮਜੀਤ ਅਨਮੋਲ ਜੀ ਵੀ ਆਪਣੀ ਹਾਜ਼ਰੀ ਲਗਵਾਉਣ ਆ ਰਹੇ ਨੇ ਜੀ। ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਸਾਰੀਆਂ ਸੰਗਤਾਂ ਬਾਬਾ ਜੀ ਦੇ ਦਰਬਾਰ ਦੇ ਉੱਤੇ ਪਹੁੰਚੋ ਜੀ। ਤੇ ਇਹ ਸਾਰਾ ਮੇਲਾ ਲਾਈਵ ਚੱਲਣਾ ਹੈ RAMPAL SINGH NEWS & VLOG ਦੇ ਉੱਤੇ। ਤੇ ਇਸ ਚੈਨਲ ਨਾਲ ਜੁੜੇ ਹੋਏ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਇਸ ਚੈਨਲ ਦੇ ਉੱਤੇ ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਤੇ ਜਿੰਨੀ ਸੰਗਤ ਬਾਬਾ ਜੀ ਦੇ ਦਰਬਾਰ ਦੇ ਉੱਤੇ ਆ ਸਕਦੀ ਹੈ, ਉਹਨਾਂ ਨੂੰ ਵੀ ਬੇਨਤੀ ਹੈ, ਕਿਰਪਾ ਕਰਕੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਆਓ ਤੇ ਇਸ ਮੇਲੇ ਨੂੰ ਹੋਰ ਰੌਣਕ ਲਾਓ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ ਤੁਹਾਡੇ ਸਾਰਿਆਂ ਦੇ ਮੂਹਰੇ ਬਹੁਤ ਹੀ ਪਿਆਰੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਈ ਹਾਂ ਜੀ। ਨੀਲੋਂ ਵਾਲੀ ਸਰਕਾਰ ਖਵਾਜਾ ਖਿਜ਼ਰ ਵਲੀ ਜੀ ਦੀ ਦਰਗਾਹ, ਜੋ ਕਿ ਨੀਲੋਂ ਪੁਲ ਦੇ ਉੱਤੇ ਸਥਾਪਿਤ ਹੈ, ਜਿੱਥੇ ਕਿ ਗੱਦੀ ਨਸ਼ੀਨ ਬਾਬਾ ਮਨਜੋਤ ਸਿੰਘ ਜੀ ਤੇ ਬੀਬੀ ਸਤਨਾਮ ਕੌਰ ਜੀ ਦੀ ਅਗਵਾਈ ਹੇਠ ਮੇਲਾ ਕਰਵਾਇਆ ਜਾਣਾ ਹੈ ਜੀ। ਇਹ ਉਰਸ 13 ਅਪ੍ਰੈਲ ਨੂੰ ਹੋਣਾ ਹੈ, ਜਿੱਥੇ ਕਿ ਬਹੁਤ ਹੀ ਪਿਆਰੀ ਸ਼ਖਸੀਅਤਾਂ ਨੇ ਆਪੋ ਆਪਣੀ ਹਾਜ਼ਰੀ ਲਗਵਾਉਣੀ ਹੈ ਤੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਅਦਾਕਾਰ ਕਰਮਜੀਤ ਅਨਮੋਲ ਜੀ ਨੇ ਵੀ ਆਪਣੀ ਹਾਜ਼ਰੀ ਲਗਵਾਉਣ ਆਉਣਾ ਹੈ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਜੀ ਕਿ ਜਿੰਨੀ ਵੀ ਸੰਗਤ ਹੈ, ਸਾਰੇ ਜਣੇ ਬਾਬਾ ਜੀ ਦੀ ਦਰਗਾਹ ਦੇ ਉੱਤੇ ਪਹੁੰਚੋ ਜੀ। ਤੇ ਇਹ ਮੇਲਾ ਲਾਈਵ ਵੀ ਚਲਾਇਆ ਜਾਣਾ ਹੈ ਜੀ, ਜੋ ਕਿ RAMPAL SINGH NEWS & VLOG ਦੇ ਉੱਤੇ ਸਾਰੇ ਦਿਨ ਲਾਈਵ ਚੱਲੂਗਾ। ਸੋ ਤੁਸੀਂ ਉਹਦੇ ਉੱਤੇ ਵੀ ਦੇਖ ਸਕਦੇ ਹੋ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਇੱਕ ਵਾਰ ਫੇਰ ਤੋਂ ਬੇਨਤੀ ਕਰਦੇ ਹਾਂ, ਤੁਸੀਂ ਸਾਰੀ ਸੰਗਤ ਬਾਬਾ ਜੀ ਦੀ ਦਰਬਾਰ ਦੇ ਉੱਤੇ ਹਾਜ਼ਰੀ ਲਗਵਾਉਣ ਲਈ ਜ਼ਰੂਰ ਪਹੁੰਚੋ। ਜੈ ਪੀਰਾਂ ਦੀ। ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਇੱਕ ਬਹੁਤ ਹੀ ਪਿਆਰੀ ਖੁਸ਼ਖਬਰੀ ਦੇਣ ਜਾ ਰਹੀ ਹਾਂ ਜੀ। ਨੀਲੋਂ ਵਾਲੀ ਸਰਕਾਰ ਖਵਾਜਾ ਖਿਜ਼ਰ ਵਲੀ ਜੀ ਦੀ ਦਰਗਾਹ, ਜੋ ਕਿ ਨੀਲੋਂ ਪੁਲ ਦੇ ਉੱਤੇ ਸਥਾਪਿਤ ਹੈ, ਜਿੱਥੇ ਕਿ ਗੱਦੀ ਨਸ਼ੀਨ ਬਾਬਾ ਮਨਜੋਤ ਸਿੰਘ ਜੀ ਤੇ ਬੀਬੀ ਸਤਨਾਮ ਕੌਰ ਜੀ ਦੀ ਅਗਵਾਈ ਹੇਠ ਬਾਬਾ ਜੀ ਦਾ ਉਰਸ ਕਰਵਾਇਆ ਜਾ ਰਿਹਾ ਹੈ ਜੀ, ਜੋ ਕਿ 13 ਅਪ੍ਰੈਲ ਨੂੰ ਹੋਣਾ ਹੈ, ਜਿੱਥੇ ਕਿ ਪੰਜਾਬ ਦੀਆਂ ਬਹੁਤ ਹੀ ਮਸ਼ਹੂਰ ਸ਼ਖਸੀਅਤਾਂ ਨੇ ਆਪੋ ਆਪਣੀ ਹਾਜ਼ਰੀ ਲਗਵਾਉਣੀ ਹੈ ਤੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਅਦਾਕਾਰ ਕਰਮਜੀਤ ਅਨਮੋਲ ਜੀ ਨੇ ਵੀ ਆਪਣੀ ਹਾਜ਼ਰੀ ਲਗਵਾਉਣ ਲਈ ਆਉਣਾ ਹੈ ਜੀ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਤੁਸੀਂ ਸਾਰੀਆਂ ਸੰਗਤਾਂ ਇਸ ਦਰਬਾਰ ਦੇ ਉੱਤੇ ਹੁੰਮ ਹੁਮਾ ਕੇ ਪਹੁੰਚੋ ਜੀ। ਇਹ ਮੇਲਾ ਲਾਈਵ ਚਲਾਇਆ ਜਾਏਗਾ, ਜੋ ਕਿ RAMPAL SINGH NEWS & VLOG ਦੇ ਉੱਤੇ ਸਾਰਾ ਦਿਨ ਲਾਈਵ ਚੱਲਣਾ ਹੈ। ਸੋ ਤੁਸੀਂ ਲਾਈਵ ਵੀ ਇਸ ਨੂੰ ਜ਼ਰੂਰ ਦੇਖ ਸਕਦੇ ਹੋ। ਜਿੰਨੀ ਵੀ ਸੰਗਤ ਇਸ ਚੈਨਲ ਨਾਲ ਜੁੜੀ ਹੋਈ ਹੈ, ਤੁਹਾਨੂੰ ਸਾਰੀਆਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਿੰਨੀ ਵੀ ਸੰਗਤ ਇਸ ਦਰਬਾਰ ਦੇ ਉੱਤੇ ਪਹੁੰਚ ਸਕਦੀ ਹੈ, ਕਿਰਪਾ ਕਰਕੇ ਬਾਬਾ ਜੀ ਦੇ ਮੇਲੇ ਦੇ ਉੱਤੇ ਰੌਣਕ ਵਧਾਉਣ ਲਈ ਜ਼ਰੂਰ ਪਹੁੰਚੋ ਜੀ। ਜੈ ਪੀਰਾਂ ਦੀ।